ਬੀਤੀ ਦੇਰ ਰਾਤ ਬਟਾਲਾ ਦੇ ਨਜ਼ਦੀਕ ਪਿੰਡ ਘੁੰਮਣ ਕਲਾਂ ਵਿਖੇ ਬੀਐਸਐਫ ਦੇ ਰਿਟਾਇਰਡ ਸਬ ਇੰਸਪੈਕਟਰ ਦੇ ਘਰ ਤੇ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਪੈਟਰੋਲ ਬੰਬ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੀ ਘਟਨਾ ਸੀਸੀਟੀਵੀ ਵਿੱਚ ਰਿਕਾਰਡ ਹੋਈ ਹੈ। ਗਨੀਮਤ ਇਹ ਰਹੀ ਕਿ ਇਸ ਹਮਲੇ ਵਿੱਚ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਸੀਸੀਟੀਵੀ ਮੁਤਾਬਕ ਇਹ ਹਮਲਾ ਜ਼ਬਰਦਸਤੀ ਅਤੇ ਘਰ ਦੇ ਵਿਹੜੇ ਅੰਦਰ ਅੱਗ ਦਾ ਗੁਬਾਰ ਲੱਗ ਗਿਆ। ਉੱਥੇ ਹੀ ਪੀੜਤ ਰਿਟਾਇਰਡ ਸਬ ਇੰਸਪੈਕਟਰ ਪਰਮਜੀਤ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਵਿਆਹ ਦਾ ਪ੍ਰੋਗਰਾਮ ਹੈ ਤੇ ਉਹਨਾਂ ਦੇ ਬੱਚੇ ਵਿਦੇਸ਼ ਤੋਂ ਪਿੰਡ ਆਏ ਹੋਏ ਹਨ। ਦੇਰ ਰਾਤ ਉਹ ਬੱਚਿਆਂ ਨਾਲ ਜਦ ਸੈਰ ਕਰਕੇ ਵਾਪਸ ਆਏ ਤਾਂ ਇੱਕਦਮ ਧਮਾਕਾ ਸੁਣਾਈ ਦਿੱਤਾ। ਜਦ ਬਾਹਰ ਆਣ ਕੇ ਦੇਖਿਆ ਤਾਂ ਵਿਹੜੇ ਦੇ ਅੰਦਰ ਅੱਗ ਦਾ ਗੁਬਾਰ ਨਜ਼ਰ ਆਇਆ। ਸੀਸੀਟੀਵੀ ਚੈੱਕ ਕਰਨ ਤੇ ਪਤਾ ਲੱਗਿਆ ਕਿ ਪੈਟਰੋਲ ਬੰਬ ਨਾਲ ਹਮਲਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਕਿਸੇ ਨਾਲ ਕੋਈ ਵੀ ਲਾਗਤਬਾਜ਼ੀ ਨਹੀਂ ਹੈ। ਉਹਨਾਂ ਨੇ ਇਨਸਾਫ ਦੀ ਗੁਹਾਰ ਲਾਈ ਹੈ। ਉਸੇ ਸੰਬੰਧਿਤ ਪੁਲਿਸ ਅਧਿਕਾਰੀ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਸੀਸੀਟੀਵੀ ਖੰਗਾਲੇ ਜਾ ਰਹੇ ਹਨ ਤੇ ਤਿੰਨ ਲੋਕਾਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ। ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Bureau report, all Punjab news.
ਕੱਲ੍ਹ ਨੌਂ ਵਜੇ ਦੀ ਗੱਲ ਹੈ, ਰਾਤ ਦੀ। ਬੱਚੇ ਸੈਰ ਕਰਕੇ ਅੰਦਰ ਆਏ ਸੀ, ਮੈਂ ਰੋਟੀ ਖਾਣ ਲੱਗਾ ਸੀ। ਬਾਹਰੋਂ ਮੈਨੂੰ ਸਾਊਂਡ ਸੁਣਿਆ, ਅੱਗ ਦੀ ਲਪਟ ਜਦੋਂ ਮੈਂ ਵੇਖੀ ਨਾ, ਮੈਂ ਜਾ ਕੇ ਵੇਖਿਆ ਵੀ ਉਹ ਬੋਤਲ ਦੋ ਉਹਨਾਂ ਨੇ ਬੋਤਲ ਬੰਬ ਸੁੱਟੇ ਸੀ ਬੰਦਿਆਂ ਨੇ। ਬੰਦਿਆਂ ਦੇ ਕੈਮਰੇ ਵਿੱਚ ਨਹੀਂ ਆਏ, ਰਾਤ ਹੋਣ ਕਰਕੇ ਮੂੰਹ ਢੱਕੇ ਸੀ ਉਹਨਾਂ ਨੇ। ਫਿਰ ਰਾਤ ਨੂੰ ਪੁਲਿਸ ਨੂੰ ਸੱਦਿਆ ਗਿਆ, ਸਵੇਰੇ ਵੀ ਪੁਲਿਸ ਆਈ ਆ, ਫੋਰੈਂਸਿਕ ਲੈਬ ਵਾਲੇ ਵੀ ਆਏ ਆ। ਤੇ ਸਾਡੀ ਤੇ ਇਹੀ ਆ ਹੁਣ ਮੰਗ ਆ ਵੀ ਪੁਲਿਸ ਜਿਹੜਾ ਹੈ ਉਹ ਬੰਦੇ ਨੂੰ ਲੱਭੇ। ਸਾਡੇ ਘਰ ਵਿਆਹ ਵੀ ਆ, ਫੰਕਸ਼ਨ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬੀਐਸਐਫ ਦਾ ਰਿਟਾਇਰ ਆ, ਸਬ ਇੰਸਪੈਕਟਰ, ਤੇ ਵਿਆਹ ਵੀ ਆ ਸਾਡੇ ਘਰ। ਇਸ ਕਰਕੇ ਪੁਲਿਸ ਨੂੰ ਰਿਕੁਐਸਟ ਆ ਵੀ ਉਹ ਬੰਦਿਆਂ ਨੂੰ ਛੇਤੀ ਤੋਂ ਛੇਤੀ ਟਰੇਸ ਕੀਤਾ ਜਾਵੇ, ਗਾਂਹ ਤੋਂ ਇਹੋ ਜਿਹਾ ਕੰਮ ਉਹ ਨਾ ਕਰਨ। ਇਹੀ ਸਾਡੇ ਕੋਲ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ।
ਕਿੰਨੇ ਸਮੇਂ ਕਿੰਨੇ ਸਮੇਂ ਤੋਂ ਇਸੇ ਪਿੰਡ 'ਚ ਰਹਿ ਰਹੇ ਹੋ ਤੁਸੀਂ?
ਅਸੀਂ ਤੇ ਸਦੀਆਂ ਤੋਂ ਇੱਥੇ ਹੀ ਆ।
ਕਿਸੇ ਨਾਲ ਕੋਈ ਰੰਜਿਸ਼ ਕਾ ਕੋਈ ਲਾਗਤਬਾਜੀ
ਨਹੀਂ ਭਾਜੀ, ਨਹੀਂ, ਨੋ ਨੋ।
ਤੇ ਕਿਸੇ ਤਰ੍ਹਾਂ ਦੀ ਕਿਸੇ ਨਾਲ?
ਕਿਸੇ ਦੇ ਘਰ ਨਹੀਂ ਜਾਂਦਾ ਮੈਂ, ਰੋਡ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਬੱਚਿਆਂ ਦੀ ਕੋਈ ਲੈਣ ਦੇਣ ਨਹੀਂ। ਬੱਚੇ ਤਾਂ ਬਾਹਰ ਰਹਿੰਦੇ ਸਾਡੇ, ਪੰਜ ਬੱਚੇ ਸਾਡੇ, ਚਾਰ ਬਾਹਰ ਆ, ਉਹ ਵੀ ਆਏ ਆ। ਤੇ ਸਾਡੀ ਤੇ ਐਸਐਸਪੀ ਸਾਹਿਬ, ਐਸਐਚਓ ਸਾਹਿਬ ਨੂੰ ਇਹ ਰਿਕੁਐਸਟ ਆ ਵੀ ਬੰਦੇ ਨੂੰ ਫੜਿਆ ਜਾਵੇ ਛੇਤੀ ਤੋਂ ਛੇਤੀ, ਗਾਂਹ ਤੋਂ ਫੇਰ ਨਾ ਇਹੋ ਜਿਹਾ ਕੰਮ ਕਰਨ।
ਹਾਂਜੀ, ਇਹ ਨਾ ਪੈਟਰੋਲ ਵਾਲੀ ਬੋਟਲ ਆ, ਮੇਬੀ ਪੈਟਰੋਲ ਹੈ ਜਾਂ ਦੂਜਾ ਹੈਗਾ ਤੇਲ, ਤੇ ਬੱਤੀ ਲਾ ਕੇ ਅੰਦਰ ਨੂੰ ਸਿੱਟੀ ਆ ਤੇ ਵੈਰੀਫਾਈ ਕਰ ਰਹੇ ਆ। ਕੰਪਲੇਂਟ ਆ ਗਈ ਆ ਤੇ ਕੰਪਲੇਂਟ ਦੇ ਮੁਤਾਬਕ ਕਾਰਵਾਈ ਕਰ ਦਿੰਦੇ ਹੈਗੇ।
ਮੈਮ, ਸੀਸੀਟੀਵੀ ਵੀ ਸਾਹਮਣੇ ਆਈ, ਉਹਦੇ ਵਿੱਚ ਕੀ ਕੁਝ?
ਸੀਸੀਟੀ ਨਾਲ ਦੇ ਘਰ ਤੋਂ ਥੋੜਾ ਜਿਹਾ ਸਾਹਮਣੇ ਆਇਆ, ਲਾਈਟ ਵੀ ਨਹੀਂ ਸੀ ਚੱਲ ਰਹੀ ਉਸ ਗਲੀ ਦੀ। ਅਮ ਮੇਰੇ ਹਿਸਾਬ ਨਾਲ ਉਸੇ ਦਿਨ ਹੀ ਇਹ ਬੰਦ ਹੋਈ ਸੀ ਲਾਈਟ, ਤੇ ਉਹਦੇ ਵਿੱਚ ਧੁੰਦਲਾ ਜਿਹਾ ਦਿਖਾਈ ਦਿੰਦਾ ਵੀ ਮੇਬੀ ਤਿੰਨ ਬੰਦੇ ਹੈਗੇ ਆ ਸ਼ਾਇਦ ਮੋਟਰਸਾਈਕਲ ਤੇ ਤੇ ਪਰ ਹਜੇ ਉਹ ਮਤਲਬ ਉਹਨਾਂ ਦੀ ਸ਼ਕਲ ਦਾ ਜਾਂ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਬਾਕੀ ਆਸੇ-ਪਾਸੇ ਦੇ ਹੋਰ ਕੈਮਰੇ ਚੈੱਕ ਕਰਾਂਗੇ ਤੇ ਫਿਰ ਪਤਾ ਲੱਗੂਗਾ।
ਕੀ ਮੈਨੂੰ ਲਾਗੋਂ ਨੂੰ ਪਤਾ ਲੱਗਾ ਹੋਵੇ ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਇਹੋ ਜਿਹਾ ਕੋਈ ਸਾਹਮਣੇ ਆਇਆ?
ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਤੇ ਨਹੀਂ ਆਈਗੀ ਤੇ ਇਹਨਾਂ ਦੇ ਆਪਣਾ ਦੱਸਣਾ ਵੀ ਆ ਵੀ ਸਾਡੀ ਕਦੇ ਕਿਸੇ ਨਾਲ ਕੋਈ ਲਾਗ ਡਾਟ ਰਹੀ ਨਹੀਂ ਤੇ ਆਸੇ-ਪਾਸੇ ਦੇ ਲੋਕਾਂ ਤੋਂ ਵੀ ਵੈਰੀਫਾਈ ਕੀਤਾ, ਬਟ ਉਹ ਕਹਿ ਰਹੇ ਆ ਵੀ ਇਹਨਾਂ ਦੀ ਕਦੇ ਇਦਾਂ ਦੀ ਗੱਲ ਸੁਣੀ ਨਹੀਂ ਗੀ, ਵੀ ਬੜੇ ਸ਼ਾਂਤ ਪਰਸਨ ਹੈਗੇ ਨੇ ਇਹ।